ਸਵਾਗਤ ਹੈ ਜੀ ਤੁਹਾਡਾ। ਮੈਂ Hardeep Kaur ਹਾਜ਼ਰ ਹਾਂ ਲੈ ਕੇ ਪ੍ਰੋਗਰਾਮ ਖਬਰ ਸਰਵੇਖਣ, ਟਿੱਪਣੀਆਂ ਦੇ ਨਾਲ, ਤਰਕ ਦੇ ਨਾਲ ਤੇ ਸਰਵੇਖਣ ਦੇ ਨਾਲ। ਇਸ ਮੰਚ ਤੋਂ ਤੁਹਾਡੇ ਤੱਕ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਬਿਲਕੁਲ ਨਿਰਪੱਖ ਹੋ ਕੇ ਹਰ ਉਹ ਚੀਜ਼ ਜੋ ਪੰਜਾਬ ਦੀ ਘਟਨਾਕ੍ਰਮ ਹੈ ਜਾਂ ਜਦੋਂ ਦੇਸ਼ ਦੀ ਸਿਆਸਤ ਦੇ ਬਾਬਤ ਗੱਲ ਕਰਦੇ ਹਾਂ ਤਾਂ ਬਿਲਕੁਲ ਨਿਰਪੱਖ ਰਹਿ ਕੇ ਟਿੱਪਣੀ ਕੀਤੀ ਜਾਵੇ। ਨਾਲ ਦੀ ਨਾਲ ਗੱਲ ਕਰੀਏ ਕਿ ਅੱਜ ਜਿਹੜੀਆਂ ਮੁੱਖ ਖਬਰਾਂ ਦੇ ਉੱਤੇ ਗੱਲਬਾਤ ਕਰਨੀ ਆ, ਉਹਨਾਂ ਦੇ ਵਿੱਚ ਮੁੱਖ ਤੌਰ ਤੇ ਸ਼੍ਰੋਮਣੀ ਅਕਾਲੀ ਦਲ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ ਨਾਲ ਦੀ ਨਾਲ ਲੋਕ ਸਭਾ ਹਲਕਾ ਲੁਧਿਆਣਾ ਜਿਹਨੂੰ ਜਿੱਤਿਆ ਏ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਤੇ ਉਸ ਤੋਂ ਬਾਅਦ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਕੀ ਕੁਝ ਚੱਲ ਰਿਹਾ, ਇਹਦੇ ਬਾਬਤ ਗੱਲਬਾਤ ਕਰਦੇ ਹਾਂ। ਤੁਸੀਂ ਦੇਖੋ ਜੀ ਕਿ ਜੇਕਰ ਅਸੀਂ ਰਿਜ਼ਲਟ ਦੀ ਗੱਲ ਕਰੀਏ, ਨਤੀਜਿਆਂ ਦੀ ਗੱਲ ਕਰੀਏ, ਤਾਂ ਨਤੀਜੇ ਜਿਹੜੇ ਸਾਹਮਣੇ ਪੰਜਾਬ ਤੋਂ ਆਏ ਉਹਦੇ ਵਿੱਚ ਸੱਤ ਸੀਟਾਂ ਜਿੱਤੀਆਂ congress ਪਾਰਟੀ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ, ਦੋ ਆਜ਼ਾਦ ਉਮੀਦਵਾਰ ਤੇ ਨਾਲ ਦੀ ਨਾਲ ਤਿੰਨ ਆਮ ਆਦਮੀ ਪਾਰਟੀ ਵੱਲੋਂ। ਹੁਣ ਜਿੱਥੇ ਮੰਥਨ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਆਖਿਰਕਾਰ ਇਸ ਹਾਰ ਦਾ ਵੱਡਾ ਰੀਜ਼ਨ ਕੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੈੱਡ ਆਫਿਸ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹੈ, ਪਰ ਉਸ ਤੋਂ ਪਹਿਲਾਂ ਦੀ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਸਮੇਂ ਦੇ ਵੱਲ ਕੁਝ ਝਾਤੀ ਮਾਰੀਏ ਤਾਂ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਜੋ ਇੱਕ ਸਮੇਂ ਪੰਜਾਬ ਦੀ ਵੱਡੀ ਸੱਤਾਧਾਰੀ ਪਾਰਟੀ ਰਿਹਾ, ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਫਰੋਲਦੇ ਹਾਂ ਤਾਂ ਇੱਕ ਸਮੇਂ ਦੇ ਵਿੱਚ ਅਜਿਹੀ ਪਾਰਟੀ ਸੀ ਜਿਸ ਦਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਜਿਸ ਪਾਰਟੀ ਨੂੰ ਜਾਣਿਆ ਜਾਂਦਾ ਸੀ ਕਿ ਇਸ ਦੀ ਬੋਲਬਾਣੀ ਜਿਹੜੀ ਹੈਗੀ ਬਹੁਤ ਵਧੀਆ ਮੰਨੀ ਜਾਂਦੀ ਹੈ, ਪਰ ਅੱਜ ਇਹੀ ਸ਼੍ਰੋਮਣੀ ਅਕਾਲੀ ਦਲ ਹੌਲੀ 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 ਤਿਲਕਦਾ ਹੋਇਆ, ਫਿਸਲਦਾ ਹੋਇਆ ਇੱਕਦਮ ਹਾਸ਼ੀਏ ਦੇ ਉੱਤੇ ਆ ਚੁੱਕਾ ਹੈ। ਮੰਥਨ ਕਰਨਾ ਬੇਹੱਦ ਲਾਜ਼ਮੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਆਪਣੇ ਪਿਛਲੇ ਲੰਬੇ ਸਮੇਂ ਤੋਂ ਸਬਕ ਕਿਉਂ ਨਹੀਂ ਲੈ ਸਕਿਆ, ਇਸ ਦੇ ਬਾਬਤ ਵੀ ਜਾਣਨਾ ਬੇਹੱਦ ਲਾਜ਼ਮੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਸ਼ੁਰੂ ਹੁੰਦੀ ਹੈ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਸੀਟਾਂ ਮਿਲਦੀਆਂ ਨੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਲੋਕ ਸਭਾ ਮਾਫ ਕਰਨਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੂੰ ਤਿੰਨ ਸੀਟਾਂ ਮਿਲਦੀਆਂ ਨੇ ਤੇ ਹੁਣ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤਾਂ ਹੁਣ ਬੜੀ ਮੁਸ਼ਕਿਲ ਦੇ ਨਾਲ ਹਰਸਿਮਰਤ ਕੌਰ ਬਾਦਲ ਇੱਥੋਂ ਜਿੱਤੇ ਨੇ, ਬੇਸ਼ੱਕ ਪੰਜਾਹ ਹਜ਼ਾਰ ਦੀ ਲੀਡ ਲੈ ਲਈ, ਲੇਕਿਨ ਜਿਹੜੀ ਪਾਰਟੀ ਇੱਕ ਸਮੇਂ ਪੂਰੀ ਤਰ੍ਹਾਂ ਦੇ ਨਾਲ ਸੱਤਾ ਦੇ ਵਿੱਚ ਸੀ ਉਸ ਦਾ ਇੰਨਾ ਹਾਸ਼ੀਏ ਦੇ ਉੱਤੇ ਜਾਣ ਦਾ ਮੁੱਖ ਕਾਰਨ ਕੀ ਰਿਹਾ?
ਜਦੋਂ ਹਾਰ ਹੋਣੀ ਸ਼ੁਰੂ ਹੋਈ ਆ ਤਾਂ ਉਦੋਂ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਈਆਂ, ਬਹਿਬਲ ਕਲਾਂ ਗੋਲੀਕਾਂਡ, ਸਮੇਂ-ਸਮੇਂ ਤੇ ਬਹੁਤ ਸਾਰੀਆਂ ਸਿੱਟ ਵੀ ਬਣ ਕੇ ਸਾਹਮਣੇ ਆਈਆਂ, ਲੇਕਿਨ ਉਹ ਤਪਦੇ ਹਿਰਦਿਆਂ ਨੂੰ ਸ਼ਾਂਤੀ ਨਾ ਮਿਲ ਸਕੀ, ਉਹ ਇਨਸਾਫ ਨਾ ਮਿਲ ਸਕਿਆ ਜਿਹੜਾ ਪੰਜਾਬ ਦੇ ਲੋਕ ਚਾਹੁੰਦੇ ਸੀ। ਹੁਣ ਜਦੋਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਇਕੱਲਿਆਂ ਇਲੈਕਸ਼ਨ ਲੜਨ ਦਾ ਫੈਸਲਾ ਲਿਆ ਸੀ, ਤਾਂ ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਚੁਣੌਤੀਆਂ ਵੱਡੀਆਂ ਸਨ। ਤੇ ਇਸੇ ਹੀ ਸਮੇਂ ਦੇ ਦੌਰਾਨ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪਿੜ ਦੇ ਵਿੱਚ ਉਤਾਰਿਆ ਗਿਆ ਤਾਂ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਾਥ ਦੇ ਦੇਣਾ ਚਾਹੀਦਾ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਪਰ ਉੱਥੇ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾਈ ਰੱਖਿਆ। ਹੁਣ ਜਦੋਂ ਹਾਰ ਹੋ ਗਈ ਤਾਂ ਬੀਬੀ ਜਗੀਰ ਕੌਰ ਇੱਕ ਵਾਰ ਫਿਰ ਤੋਂ ਬੋਲੇ ਨੇ। ਤਾਂ ਬੀਬੀ ਜਗੀਰ ਕੌਰ ਨੇ ਇੱਕ ਵਾਰੀ ਫਿਰ ਤੋਂ ਇਹੀ ਗੱਲ ਕਹੀ ਆ ਕਿ ਇਲੈਕਸ਼ਨ ਦੇ ਸਮੇਂ ਦੇ ਦੌਰਾਨ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਰਗੇ ਲੀਡਰ ਨੂੰ ਹਟਾਣਾ ਕੀ ਸਿਆਣਪ ਦੀ ਗੱਲ ਸੀ? ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਦਰਦ ਕੁਝ ਜ਼ਿਆਦਾ ਹੀ ਕੈਮਰਿਆਂ ਦੇ ਅੱਗੇ ਝਲਕਿਆ ਏ ਤੇ ਬੜੇ ਆੜੇ ਹੱਥੀਂ ਉਹਨਾਂ ਨੇ ਪਾਰਟੀ ਨੂੰ ਲਿਆ ਏ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅੱਗੇ ਸਵਾਲ ਖੜੇ ਕੀਤੇ ਨੇ। ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਦੀ ਨੂੰਹ ਤੇ ਪੁੱਤਰ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ, ਉਹਨਾਂ ਨੇ ਵੀ ਖੁੱਲ੍ਹ ਕੇ ਜਿਹੜਾ ਪਾਰਟੀ ਦਾ ਸਾਥ ਨਹੀਂ ਦਿੱਤਾ। ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਵੀ ਉਸ ਤਰੀਕੇ ਦੇ ਨਾਲ ਪਾਰਟੀ ਦਾ ਸਾਥ ਨਹੀਂ ਦਿੱਤਾ ਜਿਸ ਤਰੀਕੇ ਦੇ ਨਾਲ ਜ਼ਰੂਰਤ ਸੀ। ਅਜਿਹਾ ਕਹਿਣਾ ਹੈ ਉੱਥੋਂ ਦਾ ਜਿਹੜਾ ਨਿਕਲ ਕੇ ਸਰਵੇਖਣ ਸਾਹਮਣੇ ਆਇਆ। ਕਿਉਂਕਿ ਇਕਬਾਲ ਸਿੰਘ ਝੁੰਦਾ ਦੇ ਬਾਬਤ ਗੱਲ ਕਰੀਏ ਤਾਂ ਇੱਥੇ ਜਦੋਂ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਸੀ ਤਾਂ ਉਹਨਾਂ ਨੇ ਇੱਕ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੂੰ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਸਾਥ ਨਹੀਂ ਦਿੱਤਾ ਜਾ ਰਿਹਾ। ਮੰਨਿਆ ਇਹ ਵੀ ਜਾ ਰਿਹਾ ਹੈ ਕਿ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਸਿੱਧੇ ਤੌਰ ਤੇ ਆਪਣੇ ਆਪ ਨੂੰ ਪਾਰਟੀ ਦੇ ਸਾਹਮਣੇ ਰੱਖ ਦਿੱਤਾ ਜਾਣਾ ਹੈ ਤੇ ਇਸ ਪਾਰਟੀ ਦੇ ਵਿੱਚ ਉਹਨਾਂ ਵੱਲੋਂ ਕਹਿ ਦਿੱਤਾ ਜਾਣਾ ਹੈ ਕਿ ਠੀਕ ਹੈ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਹਾਲਾਂਕਿ ਇਹ ਚਰਚਾ ਹੈ, ਪਰ ਜੇਕਰ ਅਜਿਹੇ ਦੇ ਵਿੱਚ ਸੱਚਮੁੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ ਤਾਂ ਅਗਲਾ ਪ੍ਰਧਾਨ ਕੌਣ? ਕਿਉਂਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਲੀਡਰਾਂ ਦੇ ਵੱਲ ਦੇਖੀਏ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਸੁਖਬੀਰ ਸਿੰਘ ਬਾਦਲ ਵਰਗਾ ਕੋਈ ਹੋਰ ਲੀਡਰ ਹੈ? ਕੋਈ ਹੋਰ ਅਜਿਹਾ ਲੀਡਰ ਹੈ ਜਿਸ ਤਰੀਕੇ ਉਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ? ਬਿਕਰਮਜੀਤ ਮਜੀਠੀਆ ਦੀ ਗੱਲ ਕਰ ਲਈਏ ਤਾਂ ਉਹ ਤਾਂ ਕਦੇ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਫਰੇਮ ਦੇ ਵਿੱਚ ਦੇਖੇ ਹੀ ਨਹੀਂ ਗਏ। ਤਾਂ ਫਿਰ ਅਜਿਹਾ ਹੋਰ ਕਿਹੜਾ ਲੀਡਰ ਹੈ ਜਿਹੜਾ ਪਾਰਟੀ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਅੱਗੇ ਲਿਆ ਸਕਦਾ ਹੈ?
ਇੰਨੇ ਲੰਬੇ ਸਮੇਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਅਜਿਹਾ ਕੋਈ ਵੀ ਵੱਡਾ ਲੀਡਰ ਪੈਦਾ ਕਰ ਹੀ ਨਹੀਂ ਸਕਿਆ ਕਿ ਜਿਹੜਾ ਪਾਰਟੀ ਦੀ ਡੁੱਬ ਰਹੀ ਸ਼ਾਖ ਨੂੰ ਬਚਾ ਸਕੇ। ਤੇ ਹੁਣ ਉਧਰੋਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਫਤਿਹ, ਜਿਹਦੇ ਕਿ ਪ੍ਰਧਾਨ ਨੇ ਜਸਕਰਨ ਸਿੰਘ ਕਾਹਨਵਾਲਾ, ਜਿਨ੍ਹਾਂ ਦੇ ਵੱਲੋਂ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਉਹਨਾਂ ਦੇ ਵੱਲੋਂ ਲੈਟਰ ਵੀ ਲਿਖਿਆ ਗਿਆ ਹੈ ਕਿ ਭਾਈ amritpal singh ਦੀ ਰਿਹਾਈ ਹੋਵੇ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਹੁਣ ਲਗਾਤਾਰ ਇਸ ਪਾਸੇ ਵੱਲ ਨੂੰ ਮੋੜਾ ਕੱਟ ਰਹੀਆਂ ਨੇ ਕਿ ਭਾਈ amritpal singh ਜਿਹੜੇ ਕਿ ਪੂਰੀ ਵੱਡੀ ਲੀਡ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚੋਂ ਜਿੱਤੇ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੀ ਰਿਹਾਈ ਤੋਂ ਬਾਅਦ ਤਾਂ ਕਿ ਜਿਹੜੀ ਸਿੱਖ ਸਿਆਸਤ ਹੈ, ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕ ਨੇ, ਉਹ ਉਸ ਤਰੀਕੇ ਦੇ ਨਾਲ ਉਹਨਾਂ ਦਾ ਵਿਕਾਸ ਹੋ ਸਕੇ। ਬੜਾ ਦੇਖਣਾ ਲਾਜ਼ਮੀ ਹੋਵੇਗਾ ਕਿ ਜਸਕਰਨ ਸਿੰਘ ਕਾਹਨਵਾਲਾ ਦੀ ਇਸ ਮੀਟਿੰਗ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਕਦੋਂ ਭਾਈ amritpal singh ਬਾਹਰ ਆਉਂਦੇ ਨੇ, ਕੀ ਉਹਨਾਂ ਦੇ ਉੱਤੇ ਲੱਗਾ ਹੋਇਆ ਐਨ ਐਸ ਏ ਜਿਹੜਾ ਅਸੀਂ ਗੱਲ ਕਰ ਰਹੇ ਸੀ ਕਿ ਹਟਦਾ ਏ, ਤੇ ਜਦੋਂ ਹਟਦਾ ਏ ਤਾਂ ਉਹ ਸੰਵਿਧਾਨ ਦੇ ਮੁਤਾਬਿਕ, ਕਿਉਂਕਿ ਇਸ ਦਾ ਸੰਵਿਧਾਨ ਦੇ ਮੁਤਾਬਿਕ ਹੀ ਉਹਨਾਂ ਨੇ ਇਲੈਕਸ਼ਨ ਲੜੀ ਆ, ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਕਦਮ ਅੱਗੇ ਵੱਲ ਨੂੰ ਵਧਾਉਣਗੇ। ਹੁਣ ਗੱਲਬਾਤ ਕਰ ਲਈਏ ਲੋਕ ਸਭਾ ਹਲਕਾ ਲੁਧਿਆਣਾ ਦੀ। ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਤੇ ਨਾਲ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਚੋਟੀ ਦੀ ਟੱਕਰ ਰਹੀ। ਦੋਨਾਂ ਨੇ ਇੱਕ ਦੂਜੇ ਨੂੰ ਬਰਾਬਰ ਦੀ ਟੱਕਰ ਦਿੱਤੀ, ਪਰ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਲੋਕ ਸਭਾ ਹਲਕੇ ਦੇ ਵਿੱਚ ਸ਼ਹਿਰੀ ਵੋਟ ਬਹੁਤਾਤ ਦੇ ਵਿੱਚ ਸੀ, ਜਿਸ ਨੇ ਸਪੋਰਟ ਕੀਤਾ ਭਾਰਤੀ ਜਨਤਾ ਪਾਰਟੀ ਨੂੰ। ਤੇ ਇਧਰੋਂ ਕਿਉਂਕਿ ਕਿਸਾਨ ਅੰਦੋਲਨ ਦੇ ਚਲਦੇ ਹੋਏ ਪਿੰਡਾਂ ਦੇ ਵਿੱਚੋਂ ਰਵਨੀਤ ਬਿੱਟੂ ਨੂੰ ਉਹ ਵੋਟ ਨਹੀਂ ਪੈ ਸਕੀ। ਬੇਸ਼ੱਕ ਜਿਹੜਾ ਹੈਗਾ ਮਾਰਜਨ ਬਹੁਤ ਘੱਟ ਹੈ, ਜਿਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਬੇਸ਼ੱਕ ਜਿੱਤ ਗਏ ਨੇ, ਪਰ ਜਿਸ ਤਰੀਕੇ ਦੀਆਂ ਚੀਜ਼ਾਂ ਹੁਣ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਚੱਲ ਰਹੀਆਂ ਨੇ, ਉਹਦੇ ਤੋਂ ਲੱਗਦਾ ਇਹ ਹੈ ਕਿ ਰਵਨੀਤ ਬਿੱਟੂ ਜਦੋਂ ਉਹਨਾਂ ਨੂੰ ਮੰਤਰੀ ਪਦ ਮਿਲ ਗਿਆ ਹੈ, ਜਦੋਂ ਰਾਜ ਮੰਤਰੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਣਾ ਦਿੱਤਾ ਗਿਆ ਹੈ, ਲੱਗਦਾ ਇਹ ਆ ਕਿ ਉਹ ਹਾਰ ਕੇ ਵੀ ਜਿੱਤ ਗਏ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤ ਕੇ ਵੀ ਹਾਰ ਗਏ। ਹੁਣ ਜਦੋਂ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਧੰਨਵਾਦ ਜਿਹੜੀ ਰੈਲੀ ਨੂੰ ਸੰਬੋਧਨ ਕੀਤਾ ਜਾਣਾ, ਧੰਨਵਾਦ ਪੰਜਾਬ ਦੇ ਚਲਦੇ ਹੋਏ ਉਹਨਾਂ ਦੇ ਪ੍ਰੋਗਰਾਮ ਲੁਧਿਆਣਾ ਦੇ ਵਿੱਚ ਉਲੀਕੇ ਜਾਏ ਜਾ ਰਹੇ ਨੇ ਲਗਾਤਾਰ, ਤੇ ਅਜਿਹੇ ਦੇ ਵਿੱਚ ਬਹੁਤ ਸਾਰੇ ਕਾਂਗਰਸੀ ਜਿਨ੍ਹਾਂ ਨੇ ਕਿ ਇਲੈਕਸ਼ਨ ਦੇ ਦੌਰਾਨ ਬੇਸ਼ੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਪੋਰਟ ਕੀਤੀ, ਪਰ ਅੰਦਰ ਖਾਤੇ ਨਾਰਾਜ਼ ਨੇ। ਕਾਰਨ ਇਹ ਹੈ ਕਿ ਉਹਨਾਂ ਦਾ ਮੰਨਣਾ ਇਹ ਹੈ ਕਿ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਦੇ ਵਿੱਚ ਆਪਣੀ ਵੱਡੀ ਟੀਮ ਬਣਾ ਲੈਣਗੇ ਤੇ ਉਹਨਾਂ ਦੀ ਜਿਹੜੀ ਇੱਕ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਕੱਦ ਸੀ ਉਹਦੇ ਨਾਲ ਜਿਹੜਾ ਹੇਠਾਂ ਵੱਲ ਨੂੰ ਆਏਗਾ, ਉਸ ਤਰੀਕੇ ਨਾਲ ਉੱਪਰ ਵੱਲ ਨੂੰ ਨਹੀਂ ਵਧੇਗਾ। ਤੇ ਉੱਥੇ ਹੀ ਰਵਨੀਤ ਬਿੱਟੂ ਦੇ ਹੱਥਾਂ ਦੇ ਵਿੱਚ ਜਦੋਂ ਹੁਣ ਲੱਡੂ ਨੇ ਤੇ ਭਾਰਤੀ ਜਨਤਾ ਪਾਰਟੀ ਰਵਨੀਤ ਬਿੱਟੂ ਦੇ ਉੱਤੇ ਦਾਅ ਖੇਡਦੇ ਹੋਏ, ਰਵਨੀਤ ਬਿੱਟੂ ਨੂੰ ਪੁੱਲ ਬਣਾਉਂਦੇ ਹੋਏ ਜਦੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਾ ਚਾਹੁੰਦੀ ਆ, ਤੇ ਅਜਿਹੇ ਦੇ ਵਿੱਚ ਰਵਨੀਤ ਬਿੱਟੂ ਜਦੋਂ ਹੁਣ ਉਹਨਾਂ ਨੂੰ ਫੰਡ ਵੀ ਕੇਂਦਰ ਸਰਕਾਰ ਦੇ ਵੱਲੋਂ ਮਿਲਦੇ ਨੇ, ਤੇ ਅਜਿਹੇ ਦੇ ਵਿੱਚ ਜਦੋਂ ਉਹਨਾਂ ਨੇ ਆਉਂਦਿਆਂ ਹੀ ਜਿਹੜੇ ਬਿਆਨ ਦਿੱਤੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਵਿਚਕਾਰ ਉਹ ਪੁਲ ਬਣਨਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲ ਕਰਨਗੇ। ਅਜਿਹੇ ਦੇ ਵਿੱਚ ਲੱਗਦਾ ਇਹ ਹੈ ਕਿ ਹੋ ਸਕਦਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਸ ਤਰੀਕੇ ਦੇ ਨਾਲ ਕੰਮ ਕਰਨਾ ਚਾਹੁਣਗੇ, ਉਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਦੇ ਵੱਲੋਂ, ਕਿਉਂਕਿ ਸੱਤਾ ਇਸ ਸਮੇਂ ਜਿਹੜੀ ਵੱਡੇ ਤੌਰ ਤੇ ਰਵਨੀਤ ਬਿੱਟੂ ਦੇ ਹੱਥਾਂ ਦੇ ਵਿੱਚ, ਤੇ ਕੇਂਦਰ ਨੇ ਜੇਕਰ ਪੰਜਾਬ ਦੇ ਵਿਕਾਸ ਲਈ ਜਾਂ ਲੁਧਿਆਣਾ ਲੋਕ ਸਭਾ ਹਲਕੇ ਦੇ ਵਿਕਾਸ ਦੇ ਲਈ ਜੇਕਰ ਫੰਡ ਦੇਣੇ ਨੇ ਤਾਂ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਰਾਹੀਂ ਮਿਲਣੇ ਕੁਝ ਮੁਸ਼ਕਿਲ ਲੱਗਦੇ ਨੇ, ਰਵਨੀਤ ਬਿੱਟੂ ਦੇ ਰਾਹੀਂ ਮਿਲਣ ਦੀ ਕੁਝ ਸੰਭਾਵਨਾ ਜ਼ਿਆਦਾ ਹੈ। ਨਾਲ ਹੀ ਗੱਲ ਕਰ ਲਈਏ, ਮੈਂ ਗੱਲ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਵੱਡੇ ਲੀਡਰ ਨਹੀਂ, ਤੇ ਦੂਜੇ ਪਾਸੇ ਅਸੀਂ ਗੱਲ ਕਰ ਲਈਏ congress ਦੀ, ਤਾਂ congress ਦੇ ਕੋਲ ਲੀਡਰਾਂ ਦੀ ਭਰਮਾਰ ਹੈ। ਉਹਨਾਂ ਦੇ ਵਿੱਚ ਵੱਡੇ ਚਿਹਰਿਆਂ ਦੇ ਵਿੱਚ ਚਾਹੇ ਅਸੀਂ ਚਰਨਜੀਤ ਸਿੰਘ ਚੰਨੀ ਦਾ ਨਾਮ ਲੈ ਲਈਏ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਲੈ ਲਈਏ, ਪ੍ਰਤਾਪ ਸਿੰਘ ਬਾਜਵਾ ਦਾ ਨਾਮ ਲੈ ਲਈਏ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਲੈ ਲਈਏ, ਲਾਲ ਸਿੰਘ ਹੁਰਾਂ ਦਾ ਨਾਮ ਲੈ ਲਈਏ, ਅਣਗਿਣਤ ਆਗੂ ਅਜਿਹੇ ਨੇ ਜਿਨ੍ਹਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਅੱਗੇ ਲਿਆ ਕੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਕੰਮ ਕੀਤੇ ਜਾ ਸਕਦੇ ਨੇ। ਪਰ ਨਾਲ ਦੀ ਨਾਲ ਗੱਲ ਕਰ ਲਈਏ ਕਿ ਹੁਣ ਜਿਹੜੀ ਇੱਕ ਦੌੜ ਹੈ congress ਦੇ ਵਿੱਚ ਵੀ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਚੱਲ ਰਹੀ ਹੈ। ਜਦੋਂ ਇਲੈਕਸ਼ਨ ਚੱਲ ਰਹੀਆਂ ਸਨ ਤਾਂ ਉਦੋਂ ਲੋਕਾਂ ਦਾ ਕਹਿਣਾ ਇਹ ਸੀ ਕਿ ਪ੍ਰਤਾਪ ਸਿੰਘ ਬਾਜਵਾ ਇੱਕ ਵੱਡੀ ਜਿਹੜੀ ਚਾਲ ਚੱਲ ਕੇ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਐਮਪੀ ਬਣਵਾਉਣ ਦੇ ਲਈ ਜਿਹੜੀ ਪੂਰੀ ਚਾਲ ਖੇਡੀ ਤਾਂ ਕਿ ਉਹਨਾਂ ਦਾ ਜਿਹੜਾ ਹੈਗਾ ਰਸਤਾ ਕਲੀਅਰ ਹੋ ਜੇ, ਅਮਰਿੰਦਰ ਸਿੰਘ ਰਾਜਾ ਵੜਿੰਗ ਮੈਂਬਰ ਪਾਰਲੀਮੈਂਟ ਬਣ ਜਾਣ ਤੇ ਉਹਨਾਂ ਦਾ ਮੁੱਖ ਮੰਤਰੀ ਬਣਨ ਦਾ ਰਸਤਾ ਕਲੀਅਰ ਹੋ ਜੇ। ਹਾਲਾਂਕਿ ਇਹ ਲੋਕਾਂ ਦੇ ਵਿੱਚ ਚਰਚਾ ਹੈ ਤੇ ਜਿਹੜੀ ਲੋਕਾਂ ਦੀ ਚਰਚਾ ਹੈ ਉਹ ਤੁਹਾਡੇ ਸਨਮੁਖ ਰੱਖੀ ਹੈ। ਬਹੁਤ ਸਾਰੀਆਂ ਟਿੱਪਣੀਆਂ ਤੁਹਾਡੇ ਸਨਮੁਖ ਰੱਖ ਦਿੱਤੀਆਂ ਨੇ, ਕਿਉਂਕਿ ਹੁਣ ਰਵਨੀਤ ਬਿੱਟੂ ਜਦੋਂ ਜਿੱਤ ਗਏ ਨੇ ਤੇ ਉਹ ਇਹ ਵੀ ਕਹਿ ਰਹੇ ਨੇ ਕਿ ਹੁਣ ਇਹ ਤਾਂ ਕਾਲੀਆਂ ਝੰਡੀਆਂ ਲੈ ਕੇ ਸਾਹਮਣੇ ਤੋਂ ਸਿਰਫ ਰੋਸ ਪ੍ਰਦਰਸ਼ਨ ਹੀ ਕਰ ਸਕਦੇ ਨੇ, ਇਹ ਹੁਣ ਕਰ ਕੀ ਸਕਦੇ ਨੇ। ਉਹ ਕਹਿੰਦੇ ਕਿ ਮੇਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਸੀ ਕਿ ਮੈਂ ਚਾਹੁੰਦਾ ਸੀ ਕਿ ਪੰਜਾਬ ਦੇ ਵਿੱਚ ਕਮ ਸੇ ਕਮ ਜਿਹੜੀ ਕੋਈ ਅਜਿਹੀ ਸਰਕਾਰ ਹੋਵੇ, ਕੋਈ ਅਜਿਹੀ ਧਿਰ ਹੋਵੇ ਜਿਹਦੀ ਜਿਹਦੀ ਸਰਕਾਰ ਕੇਂਦਰ ਦੇ ਵਿੱਚ ਵੀ ਹੋਵੇ, ਤਾਂ ਜੋ ਪੰਜਾਬ ਦਾ ਜਿਹੜਾ ਹੈਗਾ ਬੇੜਾ ਪਾਰ ਕੀਤਾ ਜਾ ਸਕੇ, ਪੰਜਾਬ ਨੂੰ ਵਿਕਸਿਤ ਕੀਤਾ ਜਾ ਸਕੇ। ਚੰਗੀ ਗੱਲ ਹੈ ਜੇਕਰ ਰਵਨੀਤ ਬਿੱਟੂ ਅਜਿਹਾ ਸੋਚਦੇ ਨੇ, ਪਰ ਨਾਲ ਦੀ ਨਾਲ ਜੇਕਰ ਹੁਣ ਰਵਨੀਤ ਬਿੱਟੂ ਹੋਰਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ ਹੈ ਸਰਕਾਰ ਦੇ ਵੱਲੋਂ, ਜਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਲਈ ਚਿੰਤਾ ਜ਼ਾਹਰ ਕੀਤੀ ਗਈ ਆ, ਤਾਂ ਹੁਣ ਦੇਖਣਾ ਬੜਾ ਲਾਜ਼ਮੀ ਹੋਵੇਗਾ, ਦੇਖਣਾ ਬੜਾ ਅਹਿਮ ਹੋਵੇਗਾ ਜਦੋਂ ਰਵਨੀਤ ਬਿੱਟੂ ਦੇ ਦੋਸਤ ਨੇ ਅਮਿਤ ਸ਼ਾਹ, ਜਦੋਂ ਰਵਨੀਤ ਬਿੱਟੂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਚੰਗੀ ਜਿਹੜੀ ਗੱਲਬਾਤ ਆ, ਚੰਗਾ ਜਿਹੜਾ ਰਸੂਖ ਰੱਖਦੇ ਨੇ ਰਵਨੀਤ ਬਿੱਟੂ, ਤੇ ਅਜਿਹੇ ਦੇ ਵਿੱਚ ਪੰਜਾਬ ਦੇ ਲਈ ਕੀ ਕੁਝ ਕਰਦੇ ਨੇ। ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨ ਅੱਗੇ ਨੇ, ਉਦੋਂ ਤੱਕ ਭਾਰਤੀ ਜਨਤਾ ਪਾਰਟੀ ਕਿੱਥੇ ਤੱਕ ਜਿਹੜੀ ਪਹੁੰਚਦੀ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ। ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਤੁਹਾਡੇ ਸਨਮੁਖ ਟਿੱਪਣੀਆਂ ਦੇ ਨਾਲ, ਤਰਕ ਦੇ ਨਾਲ ਤੇ ਪੂਰੇ ਸਰਵੇਖਣ ਦੇ ਨਾਲ ਪੇਸ਼ ਕਰਦੇ ਰਹਾਂਗੇ। ਅੱਜ ਦੇ ਸਮੇਂ ਲਈ ਇੰਨਾ ਹੀ। ਹੁਣ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।